ਬੀਤੀ ਦੇਰ ਰਾਤ ਪਿੰਡ ਕੋਟਲੀ ਸੂਰਤ ਮੱਲੀ, ਮੰਮਣ ਅਤੇ ਰਾਏਚੱਕ ਵਿਖੇ ਕਿਸਾਨਾਂ ਦੇ ਕਣਕ ਦੇ ਖੜੇ ਨਾੜ ਨੂੰ ਅੱਗ ਲੱਗਣ ਨਾਲ ਕਿਸਾਨਾਂ ਤੇ ਇੱਕ ਗੁੱਜਰ ਬਰਾਦਰੀ ਦਾ ਭਾਰੀ ਨੁਕਸਾਨ ਹੋਇਆ ਹੈ। ਇਸ ਮੌਕੇ ਪੱਤਰਕਾਰਾਂ ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਅੱਗ ਲੱਗਣ ਵਾਲੇ ਕਿਸਾਨਾਂ ਅਤੇ ਗੁੱਜਰ ਬਰਾਦਰੀ ਨੇ ਸਾਂਝੇ ਤੌਰ ਤੇ ਦੱਸਿਆ ਕਿ ਇਹ ਅੱਗ ਇੰਨੀ ਭਿਆਨਕ ਸੀ ਜਿਸ ਨਾਲ ਹਜ਼ਾਰਾਂ ਏਕੜ ਕਣਕ ਦਾ ਨਾੜ ਸੜ ਕੇ ਸਵਾਹ ਹੋ ਗਿਆ ਅਤੇ ਗੁੱਜਰ ਪਰਿਵਾਰ ਦਾ ਪੂਰਾ ਘਰ, ਉਸਦੇ ਪਸ਼ੂ, ਟਰੈਕਟਰ, ਮੋਟਰਸਾਈਕਲ ਵੀ ਇਸ ਅੱਗ ਦੀ ਲਪੇਟ ਵਿੱਚ ਆ ਗਏ। ਇਸ ਮੌਕੇ ਭੜਕੇ ਲੋਕਾਂ ਨੇ ਫਾਇਰ ਬ੍ਰਿਗੇਡ ਨੂੰ ਵੀ ਗੁੱਸਾ ਕਰਦਿਆਂ ਆਖਿਆ ਕਿ ਅੱਗ ਲੱਗਦੇ ਹੀ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਜਦ ਕਿ ਫਾਇਰ ਬ੍ਰਿਗੇਡ ਦੀ ਗੱਡੀ ਪੰਜ ਛੇ ਘੰਟੇ ਲੇਟ ਹੋਈ, ਜਦੋਂ ਤੱਕ ਅੱਗ ਪੂਰੇ ਤੌਰ ਤੇ ਬੁਝ ਗਈ ਸੀ। ਇਸ ਮੌਕੇ ਭੜਕੇ ਲੋਕਾਂ ਨੇ ਬਟਾਲਾ ਡੇਰਾ ਬਾਬਾ ਨਾਨਕ ਰੋਡ ਰਾਏਚੱਕ ਅੱਡੇ ਤੇ ਧਰਨਾ ਦਿੱਤਾ ਅਤੇ ਪ੍ਰਸ਼ਾਸਨ ਅਤੇ ਫਾਇਰ ਬ੍ਰਿਗੇਡ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਧਰਨੇ ਤੇ ਫਤਿਹਗੜ੍ਹ ਚੂੜੀਆਂ ਦੇ ਥਾਣਾ ਦੇ ਡੀਐਸਪੀ ਵਿਪਨ ਕੁਮਾਰ ਅਤੇ ਥਾਣਾ ਕੋਟਲੀ ਸੂਰਤ ਮੱਲੀ ਦੇ ਇੰਚਾਰਜ ਹਰਮੀਕ ਸਿੰਘ ਮੌਕੇ ਤੇ ਪਹੁੰਚ ਕੇ ਰੋਸ ਕਰਨ ਵਾਲੇ ਲੋਕਾਂ ਨੂੰ ਅਤੇ ਗੁੱਜਰਾਂ ਦੇ ਪਰਿਵਾਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਅੱਗ ਲੱਗਣ ਦਾ ਕਾਰਨ ਪਤਾ ਕਰਕੇ ਦੋਸ਼ੀਆਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਪੁਲਿਸ ਪ੍ਰਸ਼ਾਸਨ ਦੀ ਅਗਵਾਈ ਹੇਠ ਅਤੇ ਲੋਕਾਂ ਅਤੇ ਗੁੱਜਰਾਂ ਦੀ ਸਹਿਮਤੀ ਨਾਲ ਧਰਨਾ ਸਮਾਪਤ ਕੀਤਾ ਗਿਆ। ਇਸ ਮੌਕੇ ਨੇੜਲੇ ਪਿੰਡਾਂ ਦੇ ਲੋਕ ਵੀ ਹਾਜ਼ਰ ਸਨ। Bureau report, Fastway Sandesh.
ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਨਾਲੇ ਸਾਡੇ ਕਵਲਜੀਤ ਸਿੰਘ ਗੁੱਗੂ ਉਹਨਾਂ ਤੋਂ ਪੁੱਛਦੇ ਹਾਂ ਵੀ ਕਿੱਥੋਂ ਅੱਗ ਲੱਗੀ ਤੇ ਕਿੰਨੇ ਵਜੇ ਲੱਗੀ ਹੈ।
ਇਹ ਵੀਰ ਜੀ ਕੋਟਲੀ ਵਾਲੇ ਪਾਸਿਓਂ ਅੱਗ ਆਈ ਹੈ, ਕੱਲ ਸ਼ਾਮੀ ਅੱਗ ਲਾਈ ਕਿਸੇ ਨੇ, ਮੁੜ ਕੇ ਹਵਾ ਤੇਜ਼ ਹੋਣ ਕਰਕੇ ਅੱਗ ਜ਼ਿਆਦੀ ਹੋ ਗਈ ਆ। ਇਹ ਰਾਤ ਮੁੜ ਕੇ ਆਣ ਕੇ ਪਿੰਡ ਸਾਡੇ ਮੰਮਣ ਪਿੰਡ ਥਾਣੀ ਹੋ ਗਏ ਤੇ ਰਾਏ ਚੱਕ ਦੇ ਇਹਨਾਂ ਗੁੱਜਰਾਂ ਨਾਲ ਮਹਿਰਾਂ ਡੇਰਾ ਸੀਗਾ, ਉੱਥੇ ਪਹੁੰਚ ਗਈ ਆ। ਅੱਗ ਇੰਨੀ ਤੇਜ਼ ਸੀ ਕਿ ਕੋਈ ਮੇਰੇ ਹਿਸਾਬ ਨਾਲ ਕੋਈ ਡੇਢ ਸੌ ਦੋ ਸੌ ਕਿਲੋਮੀਟਰ ਦੀ ਸਪੀਡ ਦੇ ਹਿਸਾਬ ਨਾਲ ਕੋਈ ਕਿੱਲਿਆਂ ਦੇ ਕਿੱਲੇ ਟੱਪਦੀ ਜਾਂਦੀ ਸੀ ਅੱਗ, ਬੜੀ ਜ਼ਿਆਦਾ ਅੱਗ ਸੀਗੀ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਆਣ ਕੇ ਜਾਇਜ਼ਾ ਲਿਆ ਜਾਵੇ, ਕੋਈ ਉੱਚ ਅਧਿਕਾਰੀ ਆਉਣ, ਇਹਨਾਂ ਦਾ ਜਾਇਜ਼ਾ ਲੈਣ।
ਇਹ ਅੱਜ ਗੁੱਜਰਾਂ ਦੀਆਂ ਜਿਹੜੀਆਂ ਰਾਏਚੱਕ ਅੱਗ ਦੇ ਨਾਲ ਮੱਝਾਂ ਮਰੀਆਂ ਨੇ, ਉਹਨਾਂ ਦੇ ਰੋਸ ਵਜੋਂ ਇਹਨਾਂ ਰਾਏਚੱਕ ਬਟਾਲੇ ਜੀਟੀ ਰੋਡ ਡੇਰਾ ਬਾਬਾ ਨਾਨਕ ਜਿਹੜਾ ਵਾ ਉਹ ਬਲੌਕ ਕਰਤਾ ਵਾ।
ਨੁਕਸਾਨ ਤੇ ਹੱਦੋਂ ਵੱਧ ਹੋ ਗਿਆ। ਨੁਕਸਾਨ ਆ ਲੱਗ ਜੇ ਸਾਰੇ ਵੀਰ ਆਪਣੇ ਨੌਜਵਾਨ ਆਏ ਆ, ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਵੀਰ ਜੀ ਕਿ ਇਹਨਾਂ ਦੀ ਆਪਾਂ ਭਰਪਾਈ ਸਾਰੇ ਭਰਾ ਕਰਾਂਗੇ, ਪਰ ਸਰਕਾਰਾਂ ਕਰ ਸਕਦੀਆਂ ਚੀਜ਼ ਦੀ ਭਰਪਾਈ।
ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਧਰਨਾ ਅੱਜ ਕਿਉਂ ਇੱਥੇ ਲਗਾਇਆ ਗਿਆ।
ਚਲੋ ਆਪਾਂ ਸਹਿਯੋਗ ਕਰਾਂਗੇ। ਬਾਕੀ ਆ ਵੇਖੋ, ਇਹਨਾਂ ਦੀ ਗੁੜੀਆ ਦਾ ਵਿਆਹ ਸੀ, ਉਹਦੇ ਲਈ ਇਹਨਾਂ ਨੇ ਪੈਸੇ ਰੱਖੇ ਸੀਗੇ। ਆ ਪੈਸੇ ਵੀ ਜੀ ਸੜ ਕੇ ਸੁਆਹ ਹੋ ਗਏ ਆ।
ਇਹ ਕਾਹਦੇ ਵਾਸਤੇ ਲਾਇਆ ਧਰਨਾ?
ਇਹ ਵੀਰ ਆ ਮਹਿਰ ਆਪਣਾ ਆੜ ਆ, ਮਹਿਰ ਦਾ ਡੇਰਾ ਸੜ ਗਿਆ ਵਿਚਾਰਾ ਸਾਰਾ। ਇਹਦੇ ਬੱਚੇ ਛੋਟੇ ਛੋਟੇ, ਚਾਰ ਗੁੱਡੀਆਂ ਇਹਦੀਆਂ।
ਸਾਡਾ ਬਹੁਤ ਸਹਿਯੋਗ ਕਰਨ ਦੇ
ਬੜਾ ਪਵਿੱਤਰ ਗ੍ਰੰਥ ਕੁਰਾਨ ਇਹਨਾਂ ਦਾ, ਉਹ ਵੀ ਸੜ ਗਿਆ। ਡੰਗਰ ਉੱਥੇ ਸੜੇ ਆ ਪਈਆਂ ਮੱਝਾਂ, ਵੀਰ ਹੁਣੀ ਤੁਹਾਨੂੰ ਕਵਰ ਕਰਕੇ ਵਿਖਾਉਂਦੇ ਸਾਰਾ। ਆਹ ਵੇਖੋ ਪੈਸੇ ਸੜ ਗਏ, ਇਹਨਾਂ ਗੁੱਡੀ ਆਪਣੀ ਦੇ ਵਿਆਹ ਲਈ ਰੱਖੇ ਸੀਗੇ।
ਕੀ ਪ੍ਰਸ਼ਾਸਨ ਕੋਲ ਮੰਗ ਕੀ ਕਰਦੇ ਜੇ? ਬੁਝਾਉਣ ਵਾਲੀ ਆ, ਰਾਤੀ ਕਿੰਨੇ ਵਜੇ ਫੋਨ ਕੀਤਾ ਤੇ ਕਿੰਨੇ ਵਜੇ ਆਈ ਹੈ? ਕਿੰਨਾ ਕੁ ਨੁਕਸਾਨ ਹੋਇਆ ਵਾ?
ਵੀਹ ਪੱਚੀ ਲੱਖ ਦਾ ਵੱਧ ਹੋ ਗਿਆ, ਵੀਹ ਪੱਚੀ ਲੱਖ ਦਾ ਵੱਧ ਹੋ ਗਿਆ।
ਸੜ ਗਿਆ। ਪਿੰਡ ਦੇ ਭਾਈਆਂ ਨੇ ਬਹੁਤ ਫੋਨ ਕੀਤਾ, ਕੋਈ ਨਹੀਂ ਆਇਆ। ਨੁਕਸਾਨ ਹੋ ਗਿਆ, ਉਸ ਤੋਂ ਬਾਅਦ ਚ ਆਏ। ਜਦੋਂ ਸਾਰਾ ਕੁਝ ਲੂਸ ਗਿਆ, ਉਸ ਤੋਂ ਬਾਅਦ ਗੱਡੀ ਲੈ ਕੇ ਆਏ। ਉਹ ਵੀ ਮੁੜ ਕੇ ਸੜਕ ਚੋਂ ਮੋੜ ਲਈ, ਅੱਗ ਫਿਰ ਵੀ ਨਹੀਂ ਬੁਝਾਈ ਇਹਨਾਂ ਨੇ। ਪਾਣੀ ਥੋੜਾ ਲੈ ਕੇ ਆਏ।
ਹੁਣ ਸਾਡਾ ਇੰਨਾ ਨੁਕਸਾਨ ਹੋ ਗਿਆ ਜਾਣ ਕੇ ਆ ਗੱਡੀ ਵਾਲਾ ਦੇਖੋ ਹੱਸੀ ਜਾਂਦਾ।
ਇੱਕ ਇੱਕ ਢੇਰ ਨਹੀਂ ਪਰਾਲੀ ਦਾ ਬੁਝਾ ਸਕੇ।
ਸਾਡਾ ਇੰਨਾ ਨੁਕਸਾਨ ਹੋਇਆ ਵੀ ਹਿਸਾਬ ਕੋਈ ਨਹੀਂ ਆ ਸਾਡਾ।
ਥੋੜਾ ਪਾਣੀ ਲੈ ਕੇ ਆਏ ਤੇ ਉੱਥੋਂ ਗੱਡੀ ਮੋੜ ਕੇ ਪਿਛਾਂਹ ਲੈ
ਇਹ ਮੌਕੇ ਤੇ ਆਉਂਦਾ ਤੇ ਸਾਡਾ ਕੋਈ ਨੁਕਸਾਨ ਨਹੀਂ ਹੋਣਾ। ਮੌਕੇ ਤੇ ਆਉਂਦਾ ਤੇ ਸਾਡਾ ਨੁਕਸਾਨ ਕੋਈ ਨਹੀਂ ਹੋਣਾ। ਇਹ ਗੱਡੀ ਮੋੜ ਕੇ ਖਾਲੀ ਲੈ ਗਿਆ ਉਦਾਂ ਹੀ। ਜੇ ਅ, ਅੱਗ ਬੁਝਾਉਂਦਾ ਤੇ ਸਾਡਾ ਨੁਕਸਾਨ ਨਹੀਂ ਹੋਣਾ ਸੀ।
ਹੋਰ ਕੀ ਕੀ ਚਾਹੁੰਦੇ ਪ੍ਰਸ਼ਾਸਨ ਤੋਂ ਮੰਗ?
ਅਸੀਂ ਪ੍ਰਸ਼ਾਸਨ ਤੋਂ ਇਹੋ, ਸਾਡਾ ਇਨਸਾਫ ਕੀਤਾ ਜਾਵੇ, ਸਾਨੂੰ ਜੋ ਬਣਦਾ ਜਾਇਜ਼ ਮੁਆਵਜ਼ਾ ਦੇ ਦਿੱਤਾ ਜਾਵੇ।
ਤੁਸੀਂ ਪ੍ਰਸ਼ਾਸਨ ਵੱਲੋਂ ਇਹ ਕੀ ਮੰਗ ਕਰਦੇ ਜੇ ਕਿ ਇਹ ਜਿਹੜਾ ਫਾਇਰ ਬ੍ਰਿਗੇਡ ਮਹਿਕਮਾ ਵਾ, ਇਹਨਾਂ ਦਾ ਕੀ ਕੀਤਾ ਜਾਏ?
ਇਹਦੇ ਤੇ ਕਾਨੂੰਨੀ ਕਾਰਵਾਈ ਹੋਵੇ, ਕਾਨੂੰਨੀ ਕਾਰਵਾਈ ਹੋਵੇ ਗੱਡੀ ਵਾਲੇ ਤੇ। ਇਹ ਜੇ ਮੌਕੇ ਤੇ ਆਉਂਦਾ ਤੇ ਸਾਡਾ ਨੁਕਸਾਨ ਨਹੀਂ ਹੋਣਾ ਸੀ।
ਆ ਹੁਣ ਮੂੰਹ ਲਗਾ ਕੇ ਬੈਠਾ ਤੁਹਾਡੇ ਸਾਰੇ ਪ੍ਰਸ਼ਾਸਨ ਦੇ ਸਾਹਮਣੇ ਮੂੰਹ ਲਗਾ ਕੇ ਬੈਠਾ। ਫੋਨ ਲਾਇਆ, ਦੋਵਾਂ ਜਣਿਆਂ ਮੂੰਹ ਲਗਾਇਆ। ਆਹ ਨੰਬਰ ਤੇ ਗੱਡੀ ਦਾ, ਆਹ ਵੇਖੋ, ਮੂੰਹ ਲਗਾ ਕੇ ਬੈਠਾ ਤੁਹਾਡੇ ਸਾਹਮਣੇ, ਮੂੰਹ ਲਗਾ ਕੇ ਬੈਠਾ ਜੇ ਆਹ ਡਰਾਈਵਰ। ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਭਗਵੰਤ ਮਾਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ। ਇਹ ਮਹਿਕਮੇ ਨੇ ਪੂਰਾ ਗੰਦ ਪਾ ਰੱਖਿਆ, ਲੋਕਾਂ ਦੇ ਘਰਾਂ ਦੇ ਘਰ ਤਬਾਹ ਹੋ ਗਏ ਆ।
ਇਹ ਅੱਜ ਜਿਹੜਾ ਧਰਨਾ ਹੁਣ ਜੀਟੀ ਰੋਡ ਬਟਾਲਾ ਗੁਰਦ- ਡੇਰਾ ਬਾਬਾ ਨਾਨਕ ਰੋਡ ਪਿੰਡ ਰਾਏਚੱਕ ਤੇ ਦਿੱਤਾ ਵਾ, ਇਹਨਾਂ ਦਾ ਕਹਿਣਾ ਕਿ ਫਾਇਰ ਬ੍ਰਿਗੇਡ ਵਾਲਿਆਂ ਨੂੰ ਅਸੀਂ ਘੱਟੋ ਘੱਟ ਵੀ ਤੇ ਅੱਗ ਲੱਗਣ ਦੇ ਸਮੇਂ ਹੀ ਫੋਨ ਕਰਤਾ ਸੀ, ਪਰ ਕੋਈ ਵੀ ਗੱਡੀ ਟਾਈਮ ਤੇ ਨਹੀਂ ਪਹੁੰਚੀ। ਰੋਕ- ਲੋਕਾਂ ਵਿੱਚ ਕਾਫੀ ਰੋਸ ਆ। ਆ ਜਿੰਨੀ ਵੀ ਟ੍ਰੈਫਿਕ ਆ, ਇਹ ਆਂਦੇ ਵੀ ਅਸੀਂ ਓਨਾ ਚਿਰ ਜਾਣ ਨਹੀਂ ਦਿੰਦੇ ਸਾਨੂੰ- ਜਿੰਨਾ ਚਿਰ ਸਾਨੂੰ ਪ੍ਰਸ਼ਾਸਨ ਕੋਈ ਭਰੋਸਾ ਨਹੀਂ ਦਿੰਦਾ।